ਤਾਂ Diljit ਦੋਸਾਂਝ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। Diljit ਦਾ ਕੱਲ ਨੂੰ ਸ਼ੋਅ ਹੈ, ਦੱਸ ਦਈਏ ਹੈਦਰਾਬਾਦ ਦੇ ਵਿੱਚ, ਤਾਂ ਹੈਦਰਾਬਾਦ ਸ਼ੋਅ ਨੂੰ ਲੈ ਕੇ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਤਾਂ ਪਾਬੰਦੀ ਇਹ ਲਗਾਈ ਗਈ ਹੈ ਕਿ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਗੀਤ ਹੈਦਰਾਬਾਦ ਦੇ Live ਸ਼ੋਅ ਦੀ ਸਟੇਜ ਦੇ ਉੱਪਰ ਨਹੀਂ ਗਾ ਸਕਣਗੇ Diljit ਦੋਸਾਂਝ, ਔਰ ਦੂਜੇ ਪਾਸੇ ਬੱਚਿਆਂ ਨੂੰ ਵੀ Live ਸ਼ੋਅ ਦੇ ਵਿੱਚ ਸਟੇਜ ਦੇ ਉੱਪਰ ਜਦੋਂ Diljit ਬੁਲਾਉਂਦੇ ਆ ਤਾਂ ਹੁਣ ਹੈਦਰਾਬਾਦ ਸ਼ੋਅ ਦੇ ਵਿੱਚ ਅਜਿਹਾ ਉਹ ਨਹੀਂ ਕਰ ਸਕਣਗੇ। ਤਾਂ ਇਹ ਸਾਰਾ ਕੁਝ ਕਿਉਂ ਹੋਇਆ, ਇਸ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਤੇਲੰਗਾਨਾ ਦੇ ਮਹਿਲਾ ਤੇ ਬਾਲ ਵਿਭਾਗ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ, ਗਾਈਡਲਾਈਨਸ ਜਾਰੀ ਕੀਤੀਆਂ ਗਈਆਂ। Diljit ਦੇ ਟੂਰ ਜੋ ਕਿ ਦਿਲੂਮੀਨਾਟੀ ਟੂਰ ਜਿਹੜਾ ਉਸਦਾ ਚੱਲ ਰਿਹਾ ਹੈਗਾ, ਤਾਂ ਹੈਦਰਾਬਾਦ ਦੇ ਵਿੱਚ ਕੱਲ ਨੂੰ ਉਸਦਾ ਸ਼ੋਅ ਹੈ। ਤਾਂ ਦੱਸ ਦਈਏ ਕਿ ਹੈਦਰਾਬਾਦ ਦੇ ਸ਼ੋਅ ਦੌਰਾਨ ਨਾ ਹੀ ਤਾਂ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਗੀਤ ਗਾ ਸਕਣਗੇ Diljit, ਔਰ ਨਾਲ ਹੀ ਦੂਜੇ ਪਾਸੇ ਬੱਚਿਆਂ ਨੂੰ ਸਟੇਜ ਤੇ ਨਹੀਂ ਬੁਲਾ ਸਕਣਗੇ Diljit ਆਪਣੇ Live ਸ਼ੋਅ ਦੌਰਾਨ। ਜੀ ਹਾਂ, ਦੱਸ ਦਈਏ ਕਿ ਬਹੁਤ ਸਾਰੀਆਂ ਕਲਿੱਪਸ ਤੁਸੀਂ ਦੇਖੀਆਂ ਹੋਣੀਆਂ ਜਦੋਂ Diljit ਦੋਸਾਂਝ Live ਸ਼ੋਅ ਦੇ ਵਿੱਚ ਸਟੇਜ ਦੇ ਉੱਪਰ ਜਦੋਂ ਪਰਫਾਰਮ ਕਰ ਰਹੇ ਹੁੰਦੇ ਆ ਤਾਂ ਵੱਖੋ ਵੱਖਰੇ ਸਮੇਂ ਦੇ ਉੱਪਰ ਉਹ ਲੋਕਾਂ ਨੂੰ ਬੁਲਾਉਂਦੇ ਆ, ਕਈ ਵਾਰ ਬੱਚਿਆਂ ਨੂੰ ਵੀ ਬੁਲਾ ਲੈਂਦੇ ਆ। ਤਾਂ ਦੱਸ ਦਈਏ ਕਿ ਹੁਣ Diljit ਦੋਸਾਂਝ ਬੱਚਿਆਂ ਨੂੰ ਸਟੇਜ ਦੇ ਉੱਪਰ ਨਹੀਂ ਬੁਲਾ ਸਕਣਗੇ। ਸਾਰਾ ਕੁਝ ਕਿਉਂ ਹੋਇਆ, ਇਹ ਸਾਰੀਆਂ ਗਾਈਡਲਾਈਨਸ ਕਿਉਂ ਲਿਆਂਦੀਆਂ ਗਈਆਂ ਨੇ, ਇਸ ਦਾ ਕਾਰਨ ਹੈ ਪੰਡਿਤ ਧਨੇਸ਼ਵਰ ਰਾਓ, ਜੋ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਤੁਸੀਂ ਦੇਖਿਆ ਹੋਣਗੇ ਬਹੁਤ ਸਾਰੇ ਵਾਰ ਹਰੇਕ ਪੰਜਾਬੀ ਸਿੰਗਰ ਜੇ ਪਿੱਛੇ ਜਿਹੜਾ ਪੈ ਜਾਂਦੇ ਨੇ ਤਾਂ ਬੋਰਡ ਚੱਕ ਕੇ ਜਿਹੜਾ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਵੀ ਕੀਤਾ ਜਾਂਦਾ ਗਨ ਕਲਚਰ ਨੂੰ ਖਤਮ ਕਰਨ ਦੇ ਲਈ ਜਾਂ ਵਾਇਲੈਂਸ ਨੂੰ ਜਿਹੜਾ ਨਾ ਪ੍ਰਮੋਟ ਕੀਤਾ ਜਾਵੇ, ਅਜਿਹੇ ਗੀਤ ਨਾ ਗਾਏ ਜਾਣ, ਲੱਚਰਤਾ ਨਾ ਫੈਲਾਈ ਜਾਵੇ, ਅਜਿਹਾ ਕੁਝ ਬਹੁਤ ਸਾਰਾ ਉਹਨਾਂ ਦੇ ਬੋਰਡਸ ਦੇ ਉੱਪਰ ਲੱਗਿਆ ਹੁੰਦਾ ਜਦੋਂ ਉਹ ਚੰਡੀਗੜ੍ਹ ਦੇ ਵੱਖੋ ਵੱਖ ਪ੍ਰਦਰਸ਼ਨਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ। ਪਰ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਦੋਂ ਅਜਿਹੀਆਂ ਗੱਲਾਂ ਆਉਂਦੀਆਂ, ਜਦੋਂ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੀ ਗੱਲ ਆਉਂਦੀ ਹੈ ਤਾਂ ਉਦੋਂ ਫਿਰ ਕ੍ਰਾਈਮ ਰੇਟ ਦੇਖਣਾ ਬੜਾ ਜ਼ਰੂਰੀ ਹੈ। ਜੇ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦਾ ਕ੍ਰਾਈਮ ਰੇਟ ਬਹੁਤ ਸਾਰੀਆਂ ਸਟੇਟਾਂ ਨਾਲੋਂ ਬਿਹਤਰ ਹੈ। ਪਿਛਲੀ ਜੇ ਗੱਲ ਕਰੀਏ ਪਿਛਲੇ ਜਿਹੜੇ ਸਰਵੇ ਹੋਏ ਨੇ ਤਾਂ ਉਸ ਦੇ ਮੁਤਾਬਕ ਪਹਿਲੇ ਦਸ 'ਚ ਵੀ ਪੰਜਾਬ ਕ੍ਰਾਈਮ ਰੇਟ ਦੇ ਵਿੱਚ ਨਹੀਂ ਆਉਂਦਾ। ਔਰ ਦੂਜੇ ਪਾਸੇ ਕਰਨਾਟਕਾ, ਕਰਨਾਟਕਾ ਦਾ ਕਿਉਂ ਜ਼ਿਕਰ ਕਰ ਰਿਹਾ ਮੈਂ? ਕਰਨਾਟਕਾ ਦਾ ਤਾਂ ਜ਼ਿਕਰ ਕਰ ਰਿਹਾ ਕਿਉਂਕਿ ਜਿਹੜੇ ਪੰਡਿਤ ਧਨੇਸ਼ਵਰ ਰਾਓ ਨੇ ਸ਼ਿਕਾਇਤ ਕੀਤੀ ਆ, ਜੋ ਹਮੇਸ਼ਾ ਪੰਜਾਬੀ ਸਿੰਗਰਜ਼ ਨੂੰ ਲੈ ਕੇ ਬੋਲਦੇ ਰਹਿੰਦੇ ਆ, ਉਹਨਾਂ ਦੇ ਆਪਣੇ ਇਲਾਕੇ, ਉਹਨਾਂ ਦੀ ਆਪਣੀ ਸਟੇਟ ਕਰਨਾਟਕਾ ਦਾ ਕ੍ਰਾਈਮ ਰੇਟ ਜਿਹੜਾ ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਵਧਿਆ। ਤੇਰਾਂ ਪਰਸੈਂਟ ਹੁੰਦਾ ਸੀ ਕਿਸੇ ਟਾਈਮ ਤੇ, ਉਹੀ ਅੱਜ ਸੋਲਾਂ ਪੁਆਇੰਟ ਪੰਜ ਪਰਸੈਂਟ ਹੈ। ਕਰਨਾਟਕਾ ਦਾ ਕ੍ਰਾਈਮ ਰੇਟ ਅੱਜ ਸੋਲਾਂ ਪੁਆਇੰਟ ਪੰਜ ਪਰਸੈਂਟ ਤੋਂ ਵੀ ਉੱਤੇ ਜਾ ਚੁੱਕਿਆ ਔਰ ਪੰਜਾਬ ਦਾ ਕ੍ਰਾਈਮ ਰੇਟ ਇੰਨਾ ਨਹੀਂ ਹੈ। ਤਾਂ ਇਹ ਚੀਜ਼ਾਂ ਦੇਖਣੀਆਂ ਪੈਣਗੀਆਂ ਜੋ ਬਹੁਤ ਸਾਰੇ ਜੋ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਉੱਪਰ ਬੋਲਦੇ ਆ ਜਾਂ ਪੰਡਿਤ ਧਨੇਸ਼ਵਰ ਰਾਓ, ਬਹੁਤ ਸਾਰਾ ਤੁਸੀਂ ਦੇਖਿਆ ਹੋਊਗਾ ਸਿੱਧੂ ਮੂਸੇਵਾਲੇ ਨਾਲ ਵੀ ਜਿਹੜਾ ਇਹਨਾਂ ਦਾ ਬਹੁਤ ਸਾਰਾ ਪੇਚਾ ਫਸਦਾ ਹੈਗਾ। ਤਾਂ ਜੇ ਗੱਲ ਕਰੀਏ ਇਹ ਸਾਰੇ ਕ੍ਰਾਈਮ ਦੇ ਜਿਹੜੇ ਰਿਕਾਰਡ ਤੁਹਾਨੂੰ ਦੱਸ ਰਹੇ ਹਾਂਗੇ, ਸਾਰੇ ਅੰਕੜੇ ਜਿਹੜੇ ਦੱਸ ਰਹੇ ਹਾਂ ਅਸੀਂ ਕੋਈ ਆਪਣੇ ਕੋਲੋਂ ਨਹੀਂ, ਸਗੋਂ ਐਨ ਸੀ ਆਰ ਬੀ ਜੋ ਕਿ National Crime Records Bureau, National Crime Records Bureau ਦੀ ਅਧਿਕਾਰਿਤ ਵੈਬਸਾਈਟ ਦੇ ਉੱਪਰ ਜੇ ਤੁਸੀਂ ਜਾਂਦੇ ਹੋ ਤਾਂ ਉੱਥੇ ਤੁਹਾਨੂੰ ਜਾ ਕੇ ਪਤਾ ਲੱਗਦਾ ਕਿ ਕਿਹੜੇ ਸਟੇਟ ਦੇ ਵਿੱਚ ਕ੍ਰਾਈਮ ਰੇਟ ਕਿੰਨਾ ਹੈ। ਪੰਜਾਬ ਦਾ ਕ੍ਰਾਈਮ ਰੇਟ ਕੋਈ ਇੰਨਾ ਜ਼ਿਆਦਾ ਨਹੀਂ ਹੈ ਜਿੰਨਾ ਰੌਲਾ ਪਾਇਆ ਜਾਂਦਾ ਹੈ, ਜਿੰਨਾ ਸੋਸ਼ਲ ਮੀਡੀਆ ਦੇ ਉੱਪਰ ਦਿਖਾਇਆ ਜਾਂਦਾ। ਪਰ ਹੁਣ ਇਹ ਵੀ ਗੱਲ ਸੋਚਣੀ ਪਊਗੀ ਕਿ ਬੱਚਿਆਂ ਨੂੰ ਸਟੇਜ ਦੇ ਉੱਪਰ ਕਿਉਂ ਨਹੀਂ ਬੁਲਾ ਸਕਣਗੇ Diljit। ਇਹ ਸਵਾਲ ਆਪਣੇ ਆਪ ਦੇ ਵਿੱਚ ਇੱਕ ਬਹੁਤ ਸਾਰੀਆਂ ਚਰਚਾਵਾਂ ਖੜੀਆਂ ਕਰਦਾ, ਜਿੱਥੇ Diljit ਆਪਣਾ ਲੋਹਾ ਮਨਵਾ ਚੁੱਕਿਆ, ਪੂਰੀ ਦੁਨੀਆ ਦੇ ਵਿੱਚ ਗਲੋਬਲੀ ਰਿਪਰੈਜ਼ੈਂਟ ਕਰ ਰਿਹਾ ਹੈ ਪੰਜਾਬ ਨੂੰ, ਪੰਜਾਬੀਅਤ ਨੂੰ, ਪੱਗ ਨੂੰ, ਤੇ ਦੂਜੇ ਪਾਸੇ ਪੰਡਿਤ ਧਨੇਸ਼ਵਰ ਰਾਓ ਜੋ ਕਿ ਕਰਨਾਟਕਾ ਤੋਂ ਆਉਂਦੇ ਨੇ, ਉਹਨਾਂ ਦੀ ਆਪਣੀ ਸਟੇਟ ਦਾ ਕੀ ਹਾਲ ਹੈ? ਕਿ ਇਹ ਵੀ ਗੱਲ ਸੋਚਣੀ ਪਊਗੀ ਕਿ ਉਹ ਆਪਣੀ ਸਟੇਟ ਦੇ ਵਿੱਚ ਜਾ ਕੇ ਪਹਿਲਾਂ ਉੱਥੋਂ ਦਾ ਕ੍ਰਾਈਮ ਰੇਟ ਵੀ ਘਟਾਉਣ, ਫਿਰ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਮੱਤਾਂ ਦੇਣ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਹਰੇਕ ਨੂੰ ਮੱਤਾਂ ਦੇਣ ਦੇ ਵਿੱਚ ਮੂਹਰੇ ਹੁੰਦੇ ਨੇ। ਪਰ ਇਹ ਗੱਲ ਸੋਚਣੀ ਪਊਗੀ ਜਦੋਂ ਤੁਸੀਂ ਯਾਦ ਕਰੋ ਸਿੱਧੂ ਮੂਸੇਵਾਲੇ ਦਾ ਵਿਰੋਧ ਕਰਦੇ ਆ ਪੰਡਿਤ ਧਨੇਸ਼ਵਰ ਰਾਓ, ਤੇ ਉਸ ਤੋਂ ਬਾਅਦ ਦੋ ਸੌ ਪਚਾਨਵੇਂ ਦੇ ਵਿੱਚ ਸਿੱਧੂ ਮੂਸੇਵਾਲੇ ਇੱਕ ਲਾਈਨ ਲਿਖਦਾ ਹੈ ਕਿ ਜਿਹੜੇ ਤੇਰੇ ਗੇਟ ਮੂਹਰੇ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਕਾਸ ਤੋਂ। ਇਹ ਲਾਈਨ ਦੋ ਸੌ ਪਚਾਨਵੇਂ ਦੇ ਵਿੱਚ ਉਸਨੇ ਲਿਖੀ, ਤੇ ਜਿਸ ਦਿਨ ਸਿੱਧੂ ਮੂਸੇਵਾਲੇ ਦੀ ਡੈਥ ਹੁੰਦੀ ਹੈ, ਜਿਸ ਦਿਨ ਉਸਦੀ ਮ੍ਰਿਤਕ ਦੇਹ ਉਹਨਾਂ ਦੀ ਹਵੇਲੀ ਦੇ ਵਿੱਚ ਪਈ ਹੁੰਦੀ ਹੈ, ਤਾਂ ਉਸ ਸਮੇਂ ਸਿੱਧੂ ਮੂਸੇਵਾਲੇ ਦੀ ਮਾਂ ਰੋ ਰੋ ਕੇ ਕਹਿੰਦੀ ਹੈ ਕਿ ਕਿੱਥੇ ਆ ਉਹ ਪੰਡਿਤ, ਕਿੱਥੇ ਆ ਉਹ ਧਨੇਸ਼ਵਰ ਰਾਓ ਜਿਹੜਾ ਮੇਰੇ ਮੁੰਡੇ ਦੇ ਪਿੱਛੇ ਪਿਆ ਸੀ, ਹੁਣ ਲੈ ਕੇ ਆਓ ਉਸ ਨੂੰ ਸਾਹਮਣੇ। ਤਾਂ ਅਜਿਹੀਆਂ ਗੱਲਾਂ ਜੋ ਤੁਸੀਂ ਆਪਣੀ ਸਟੇਟ ਛੱਡ ਕੇ ਦੂਜੀ ਸਟੇਟ ਦੇ ਵਿੱਚ ਆ ਕੇ ਕਰਦੇ ਹੋ, ਤੇ ਦੂਜੇ ਪਾਸੇ ਕ੍ਰਾਈਮ ਰੇਟ ਵੀ ਚੈੱਕ ਕਰਨਾ, ਕਿਉਂਕਿ ਫੈਕਚੁਅਲ ਕਰੈਕਟ ਹੋਣਾ ਬਹੁਤ ਜ਼ਰੂਰੀ ਹੈ। ਫੈਕਚੁਅਲ ਕਰੈਕਟ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਇੱਕ ਪਾਸੇ Diljit ਪੂਰੀ ਦੁਨੀਆ ਦੇ ਉੱਪਰ ਛਾਇਆ ਹੋਇਆ ਹੈ ਤੇ ਦੂਜੇ ਪਾਸੇ ਬੱਚਿਆਂ ਨੂੰ ਸਟੇਜ ਤੇ ਨਾ ਬੁਲਾਉਣਾ, ਤੇ ਇੱਕ ਪਾਸੇ ਅਸੀਂ ਕਹਿੰਦੇ ਆ ਕਿ ਦੇਸ਼ ਪੂਰਾ ਜਿਹੜਾ ਗਲੋਬਲੀ ਤਰੱਕੀ ਕਰ ਰਿਹਾ, ਪਰ ਜਦੋਂ ਗਲੋਬਲੀ ਤੁਸੀਂ ਗੱਲ ਕਰਦੇ ਹੋ ਤਾਂ ਫਿਰ ਜਿਹੜੇ ਰੈਪਰ ਨੇ, ਜਿਹੜੇ ਵੱਡੇ ਰੈਪਰ ਨੇ, ਜਿਹੜੇ ਦੁਨੀਆ ਨੂੰ ਰਿਪਰੈਜ਼ੈਂਟ ਕਰਦੇ ਆ, ਜਿਹੜੇ ਆਪਣੀ ਕਮਿਊਨਿਟੀਆਂ ਨੂੰ ਰਿਪਰੈਜ਼ੈਂਟ ਕਰਦੇ ਆ, ਉਹਨਾਂ ਦੀ ਸਟੇਟ ਦੇ ਵਿੱਚ ਜਾ ਕੇ ਵੀ ਤੁਸੀਂ ਦੇਖੋ ਕਿ ਉਹਨਾਂ ਦਾ ਕਿੰਨਾ ਇੱਜ਼ਤ ਮਾਣ ਸਤਿਕਾਰ ਹੈ। ਆ ਯੂ ਐਸ ਦੀਆਂ ਚੋਣਾਂ ਹੋਈਆਂ ਨੇ, ਉਦੋਂ ਤੁਸੀਂ ਦੇਖੋ ਜਦੋਂ ਇੱਕ ਪਾਸੇ ਰਾਸ਼ਟਰਪਤੀ ਦੀ ਚੋਣ ਹੋਣੀ ਸੀ, ਕਮਲਾ ਹੈਰਿਸ ਦੇ ਨਾਲ ਆ ਕੇ ਜਿਹੜੇ ਜਿਹੜੇ ਸੈਲੀਬ੍ਰਿਟੀ ਖੜੇ, ਚਾਹੇ ਉਹ ਕਾਰਡੀ ਬੀ ਹੋਵੇ ਜਾਂ ਫਿਰ ਹੋਰ ਜਿੰਨੇ ਵੀ ਸਾਰੇ ਹੋਣ, ਉਹਨਾਂ ਨੇ ਆਪਣੀ ਪੌਪ ਸਿੰਗਿੰਗ ਦੇ ਵਿੱਚ ਕੀ ਕੁਝ ਗਾਇਆ, ਕੀ ਕੁਝ ਦਿਖਾਇਆ, ਕਿੰਨੀ ਉਹਨਾਂ ਨੇ ਜਿਹੜਾ ਹੈਗਾ ਜੇ ਗੱਲ ਕਰੀਏ ਜਿਵੇਂ ਇੱਥੇ ਲੱਚਰਤਾ ਦੀ ਗੱਲ ਕਰਦੇ ਆ, ਫਿਰ ਉਹਨਾਂ ਦੀ ਵੀਡੀਓ ਤਾਂ ਤੁਸੀਂ ਦੇਖ ਵੀ ਨਹੀਂ ਸਕੋਗੇ। ਦੂਜੇ ਪਾਸੇ ਉਹੀ ਰਿਪਰੈਜ਼ੈਂਟ ਕਿਹਨੂੰ ਕਰ ਰਹੇ ਨੇ? ਆਉਣ ਵਾਲੇ ਰਾਸ਼ਟਰਪਤੀ ਨਾਲ ਸਟੇਜ ਸਾਂਝੀ ਕਰ ਰਹੇ ਨੇ। ਤਾਂ ਸਾਨੂੰ ਬਰੋਡਰ ਹੋਣਾ ਪਊਗਾ, ਕਲਾਕਾਰ ਨੂੰ ਹਰੇਕ ਗੱਲੋਂ ਕਰੈਕਟ ਹੋਣਾ, ਕਲਾਕਾਰ ਨੂੰ ਇਹ ਸਮਝ ਲੈਣਾ ਕਿ ਉਹ ਰੱਬ ਹੀ ਹੈ ਜਾਂ ਉਹੀ ਸਮਾਜ ਸੁਧਾਰ ਸਕਦਾ ਜਾਂ ਉਹੀ ਇੰਪੈਕਟ ਪਾ ਸਕਦਾ। ਪਰ ਸਾਨੂੰ ਰੋਜ਼ਾਨਾ ਆਪਣੀ ਜ਼ਿੰਦਗੀ ਦੇ ਵਿੱਚ ਵੀ ਝਾਤੀ ਮਾਰਨੀ ਪਊਗੀ ਕਿ ਅਸੀਂ ਕਿੱਥੇ ਕੁ ਸਟੈਂਡ ਕਰਦੇ ਹਾਂ। ਕਰਨਾਟਕਾ ਦਾ ਕ੍ਰਾਈਮ ਰੇਟ ਜਿਵੇਂ ਮੈਂ ਦੱਸਿਆ, ਇਹ N C R B National Crime Records Bureau ਦੀ ਅਧਿਕਾਰਿਤ ਵੈਬਸਾਈਟ ਦੇ ਉੱਪਰ ਜਾ ਕੇ ਚੈੱਕ ਕਰ ਲਓ। ਕਰਨਾਟਕਾ ਦਾ ਕ੍ਰਾਈਮ ਰੇਟ ਜਿੱਥੋਂ ਪੰਡਿਤ ਧਨੇਸ਼ਵਰ ਰਾਓ ਆਉਂਦੇ ਨੇ ਸੋਲਾਂ ਪੁਆਇੰਟ ਪੰਜ ਪਰਸੈਂਟ ਹੈ। ਤੇ ਪੰਜਾਬ ਦੀ ਜੇ ਗੱਲ ਕਰੀਏ, ਪਿਛਲੇ ਦਿਨਾਂ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਬਿਆਨ ਤੁਸੀਂ ਜ਼ਰੂਰ ਪੜ੍ਹਿਓ, ਐਮਪੀ ਸੰਜੀਵ ਅਰੋੜਾ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਪੰਜਾਬ ਦਾ ਕ੍ਰਾਈਮ ਰੇਟ ਪੰਜਾਬ ਦਾ ਕ੍ਰਾਈਮ ਰੇਟ ਇੱਕੀ ਸਟੇਟਾਂ ਤੋਂ ਜ਼ਿਆਦਾ ਬਿਹਤਰ ਹੈ। ਯਾਨੀ ਕਿ ਜੇ ਕ੍ਰਾਈਮ ਦੀ ਗੱਲ ਕਰੀਏ ਪੂਰੇ ਇੰਡੀਆ ਦੀ ਜੇ ਗੱਲ ਕਰੀਏ, ਪੂਰੇ ਭਾਰਤ ਦੇ ਵਿੱਚ ਪਹਿਲੇ ਦਸ ਦੇ ਵਿੱਚ ਵੀ ਪੰਜਾਬ ਦਾ ਕ੍ਰਾਈਮ ਰੇਟ ਨਹੀਂ ਆਉਂਦਾ। ਤੇ ਦੂਜੇ ਪਾਸੇ ਸਭ ਤੋਂ ਵੱਧ ਮੱਤਾਂ ਕਿਹਨੂੰ ਦਿੱਤੀਆਂ ਜਾਂਦੀਆਂ, ਸਭ ਤੋਂ ਵੱਧ ਸਮਾਜ ਸੇਵੀ ਕਿੱਥੇ ਨੇ, ਉਹ ਸਾਰਾ ਕੁਝ ਦਿੱਤਾ ਜਾਂਦਾ ਹੈ ਪੰਜਾਬ ਨੂੰ। ਤੇ ਦੂਜੇ ਪਾਸੇ ਪੰਜਾਬ ਦੀ ਗੱਲ ਕਰੀਏ ਤੇ ਦਿੱਲੀ ਦੇ ਵਿੱਚ ਕ੍ਰਾਈਮ ਰੇਟ ਬਹੁਤ ਜ਼ਿਆਦਾ, ਯੂਪੀ ਦੇ ਵਿੱਚ ਕ੍ਰਾਈਮ ਰੇਟ ਬਹੁਤ ਜ਼ਿਆਦਾ, ਗੋਆ ਦੇ ਵਿੱਚ ਸਭ ਤੋਂ ਜ਼ਿਆਦਾ ਕ੍ਰਾਈਮ ਰੇਟ ਆ ਜਾਂਦਾ ਜਦੋਂ ਔਰਤਾਂ ਦੀ ਗੱਲ ਕਰਦੇ ਹਾਂ। ਪਰ ਉੱਥੇ ਉੱਥੋਂ ਦੇ ਜਿਹੜੇ ਸਿੰਗਰ ਨੇ ਜਾਂ ਉੱਥੋਂ ਦੇ ਜਿਹੜੇ ਆਰਟਿਸਟ ਨੇ, ਉਹਨਾਂ ਨੂੰ ਕਿੰਨਾ ਕੁ ਟਾਰਗੇਟ ਕੀਤਾ ਜਾਂਦਾ? ਪੰਡਿਤ ਧਨੇਸ਼ਵਰ ਰਾਓ ਦੀ ਗੱਲ ਛੱਡੋ, ਹੋਰ ਵੀ ਕਿਸੇ ਵੱਲੋਂ ਕਿੰਨਾ ਕੁ ਜ਼ਿਆਦਾ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ? ਅਜਿਹਾ ਨਹੀਂ ਹੋਣਾ ਚਾਹੀਦਾ। ਇੱਕ ਪਾਸੇ Diljit ਜਦੋਂ ਪੂਰੀ ਦੁਨੀਆ ਦੇ ਵਿੱਚ ਛਾਇਆ ਪਿਆ, ਪਰ ਉਸ ਨੂੰ ਇਹ ਗੱਲਾਂ ਦੇ ਨਾਲ ਕੋਈ ਫਰਕ ਵੀ ਨਹੀਂ ਪੈਣ ਵਾਲਾ, ਕਿਉਂਕਿ ਗਲੋਬਲੀ ਸਟਾਰ ਹੋ ਚੁੱਕਿਆ ਹੁਣ Diljit। ਪਰ ਜੋ ਤੇਲੰਗਾਨਾ ਦੀ ਗਵਰਨਮੈਂਟ ਨੇ ਜੋ ਤੇਲੰਗਾਨਾ ਦੀ ਗਵਰਨਮੈਂਟ ਨੇ ਹੁਣ ਗਾਈਡਲਾਈਨ ਜਾਰੀ ਕੀਤੀਆਂ, ਬਾਲ ਤੇ ਮਹਿਲਾ ਵਿਭਾਗ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ।